ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਮੱਕੀ ਦੇ ਆਟੇ ਦੇ ਪਰਾਂਠੇ। ਇਹਦੇ ਵਿੱਚ ਆਪਾਂ ਪਾਵਾਂਗੇ ਮੇਥੀ। ਇੱਥੇ ਆਪਾਂ ਮੇਥੀ ਲਈ ਹੈ ਜੀ, ਧਨੀਆ ਲਿਆ ਆ, ਪਿਆਜ਼ ਲਿਆ ਏ। ਪਿਆਜ਼ ਦਾ ਫਲੇਵਰ ਬਹੁਤ ਵਧੀਆ ਆਉਂਦਾ ਪਰਾਂਠੇ ਦੇ ਵਿੱਚੋਂ। ਜੇ ਹਰਾ ਪਿਆਜ਼ ਆ ਤਾਂ ਤੁਸੀਂ ਹਰਾ ਪਾਇਓ, ਜੇ ਨਹੀਂ ਹੈਗਾ ਤਾਂ ਤੁਸੀਂ ਇਹਦੇ ਨਾਲ ਹੀ ਸਾਰ ਲਿਓ। ਤੇ ਇੱਧਰ ਆਪਾਂ ਲਈਆਂ ਨੇ ਦੋ ਛੋਟੀਆਂ ਛੋਟੀਆਂ ਮੂਲੀਆਂ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਏ ਤੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ। ਪਿਆਜ਼ ਤੇ ਮੂਲੀਆਂ ਆਪਾਂ ਕੱਦੂਕਸ਼ ਕਰ ਲਵਾਂਗੇ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਇੱਥੇ ਨਾ ਆਪਾਂ ਹੁਣ ਧਨੀਆ ਤੇ ਮੇਥੀ ਬਰੀਕ ਬਰੀਕ ਕੱਟ ਲਵਾਂਗੇ। ਇੱਧਰ ਆਪਾਂ ਨੇ ਮੇਥੀ ਅਤੇ ਧਨੀਆ ਲਿਆ ਹੈ ਜੀ ਕੱਟ, ਤੇ ਹੁਣ ਆਪਾਂ ਮੂਲੀ ਕਰ ਲਾਂਗੇ ਕੱਦੂਕਸ਼। ਇਹ ਮੈਂ ਮੀਡੀਅਮ ਜਿਹੇ ਪਾਸੇ ਤੋਂ ਕਰ ਰਹੀ ਹਾਂ, ਇਹ ਮੋਟਾ ਪਾਸਾ ਹੈ ਜੀ, ਇਹ ਵਾਲਾ ਹੈਗਾ ਮੀਡੀਅਮ, ਮੀਡੀਅਮ ਜਿਹੇ ਪਾਸੇ ਤੋਂ ਕਰ ਰਹੀ ਹਾਂ। ਆਪਾਂ ਨੇ ਆਹ ਮੂਲੀ ਕਰ ਲਈ ਹੈ ਜੀ। ਹੁਣ ਆਪਾਂ ਪਿਆਜ਼ ਕੱਦੂਕਸ਼ ਕਰ ਲਾਂਗੇ। ਪਿਆਜ਼ ਦਾ ਫਲੇਵਰ ਬਹੁਤ ਵਧੀਆ ਹੁੰਦਾ ਹੈ। ਜੇ ਤੁਹਾਡੇ ਕੋਲੇ ਨਾ ਕੱਚਾ ਪਿਆਜ਼ ਆ ਹਰਾ ਤਾਂ ਤੁਸੀਂ ਉਹ ਵੀ ਪਾ ਕੇ ਦੇਖਿਓ, ਪਰ ਨਾ ਜੇ ਨਹੀਂ ਹੈਗਾ ਤਾਂ ਇਹੀ ਪਾ ਲਿਓ, ਪਰ ਬਹੁਤ ਵਧੀਆ ਫਲੇਵਰ ਆਉਂਦਾ ਹੈ ਜੀ, ਕੋਈ ਵੀ ਪਰਾਂਠਾ ਹੋਵੇ। ਦੇਖੋ ਇੱਥੇ ਪਿਆਜ਼ ਜਿਹੜਾ ਆ ਇਹ ਮੈਂ ਮੋਟੇ ਪਾਸੇ ਤੋਂ ਕੀਤਾ, ਠੀਕ ਹੈ ਜੀ। ਜੇ ਬਰੀਕ ਪਾਸੇ ਤੋਂ ਕਰਦੇ ਫਿਰ ਚੂਰਾ ਬਣ ਜਾਣਾ ਸੀ, ਇਸ ਕਰਕੇ ਇਹਨੂੰ ਆਪਾਂ ਮੋਟੇ ਪਾਸੇ ਤੋਂ ਕੀਤਾ ਹੈ। ਇੱਧਰ ਲਿਆ ਜੀ ਆਪਾਂ ਮਿਕਸੀ ਦਾ ਛੋਟਾ ਜੱਗ, ਇਹਦੇ ਵਿੱਚ ਆਪਾਂ 1 ਚਮਚ ਪਾ ਦੇਵਾਂਗੇ ਜੀ ਜੀਰਾ ਤੇ ਸਵਾਦ ਅਨੁਸਾਰ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਤੇ ਛੋਟਾ ਜਿਹਾ ਟੁਕੜਾ ਪਾ ਲਵਾਂਗੇ ਜੀ ਆਪਾਂ ਅਦਰਕ ਦਾ। ਇਹਨਾਂ ਨੂੰ ਕਰ ਲਾਂਗੇ ਜੀ ਆਪਾਂ ਗ੍ਰਾਈਂਡ। ਇਹ ਆਪਾਂ ਪੀਸ ਲਿਆ ਹੈ ਜੀ। ਇੱਧਰ ਨਾ ਮੈਂ ਆਟੇ 'ਚ ਇੰਨੇ ਸਮਾਨ ਵਗੈਰਾ ਮਿਕਸ ਕਰੂੰਗੀ। ਇੰਨੇ ਨੂੰ ਘੱਟ ਸੇਕ ਦੇ ਉੱਤੇ ਮੈਂ ਪਾਣੀ ਕੋਸਾ ਹੋਣ ਦੇ ਲਈ ਰੱਖ ਦਿੱਤਾ ਹੈ। ਆਪਾਂ ਪਰਾਤ ਵਿੱਚ ਸਾਰਾ ਸਮਾਨ ਕੱਢ ਲਵਾਂਗੇ। ਇਹ ਸਾਰੀਆਂ ਚੀਜ਼ਾਂ ਦੇਖੋ ਆਪਾਂ ਨੇ ਪਾ ਲਈਆਂ, ਇਹਦੇ ਵਿੱਚ ਮਿਰਚ ਅਦਰਕ ਵੀ ਪਾ ਲਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ। ਇਹਨਾਂ ਨੂੰ ਨਾ ਪਹਿਲਾਂ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਦੇਖੋ ਜੀ, ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਨੇ ਮਿਲਾ ਲੈਣਾ ਹੈ, ਕਿਉਂਕਿ ਨਾ ਨਮਕ ਪਾਉਣ ਤੋਂ ਬਾਅਦ ਜਿਹੜੇ ਆਪਾਂ ਸਬਜ਼ੀਆਂ ਪਾਈਆਂ, ਮਤਲਬ ਪਿਆਜ਼, ਮੂਲੀ, ਧਨੀਆ, ਮੇਥੀ ਵਗੈਰਾ, ਇਹ ਥੋੜ੍ਹਾ ਜਿਹਾ ਪਾਣੀ ਛੱਡਣਗੇ, ਫਿਰ ਆਪਾਂ ਨੂੰ ਹਿਸਾਬ ਰਹਿੰਦਾ ਹੈ ਆਟੇ ਵਿੱਚ ਪਾਣੀ ਦਾ। ਵੈਸੇ ਤਾਂ ਮੇਰੀਆਂ ਸਾਰੀਆਂ ਭੈਣਾਂ ਬਣਾ ਲੈਂਦੀਆਂ ਏ, ਪਰ ਜਿਸ ਤਰ੍ਹਾਂ ਮੈਂ ਬਣਾਉਂਦੀ ਹਾਂ ਮੈਂ ਤੁਹਾਡੇ ਨਾਲ ਉਹ ਤਰੀਕਾ ਸ਼ੇਅਰ ਕਰਦੀ ਹੁੰਦੀ ਹਾਂ ਹਮੇਸ਼ਾ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹਾਂ ਕਿ ਜਿਸ ਤਰ੍ਹਾਂ ਮੈਂ ਆਪਣੇ ਘਰ ਦੇ ਵਿੱਚ ਚੀਜ਼ ਬਣਾਉਂਦੀ ਹਾਂ, ਮੈਂ ਤੁਹਾਡੇ ਨਾਲ ਉਹੀ ਦੇਸੀ ਜਿਹਾ ਤਰੀਕਾ ਸ਼ੇਅਰ ਕਰਦੀ ਹਾਂ ਜੀ। ਤੇ ਦੇਖੋ ਇੱਥੇ ਨਾ ਆਪਾਂ ਸਾਰੀਆਂ ਚੀਜ਼ਾਂ ਨੂੰ ਕਰ ਲਿਆ ਆ ਮਿਕਸ, ਤੇ ਆਪਾਂ ਜਿੰਨੇ ਉੱਧਰ ਆਪਣਾ ਪਾਣੀ ਗਰਮ ਹੁੰਦਾ ਏ, ਇੰਨੇ ਨੂੰ ਇਹ ਵਾਲੀਆਂ ਚੀਜ਼ਾਂ ਸਾਰੀਆਂ ਮਿਕਸ ਹੋ ਜਾਣਗੀਆਂ। ਬਸ 2 ਕੁ ਮਿੰਟ ਲੱਗਣਗੇ ਇਹਨਾਂ ਨੂੰ ਮਿਕਸ ਹੋਣ ਦੇ ਵਿੱਚ। ਪਾਣੀ ਹੋ ਗਿਆ ਜੀ ਕੋਸਾ, ਪਾਣੀ ਆਪਾਂ ਉਤਾਰ ਦਿੱਤਾ ਹੈ। ਇੱਥੇ ਰੱਖ ਲਈ ਆਪਾਂ ਕੜਾਹੀ।
ਦੇਖੋ ਜੀ, ਆਪਾਂ ਕੜਾਹੀ ਦੇ ਵਿੱਚ ਪਾ ਦੇਵਾਂਗੇ ਸਰੋਂ ਦਾ ਤੇਲ। ਇਹ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨਾ ਹੈ, ਇਹਦੀ ਕੜੱਤਣ ਜਿਹੜੀ ਚੰਗੀ ਤਰ੍ਹਾਂ ਦੇ ਨਾਲ ਖਤਮ ਕਰਨੀ ਹੈ। ਇੱਕਦਮ ਧੂਏਂ ਧਾਰ ਗਰਮ ਕਰਾਂਗੇ। ਤੇ ਇਹ ਤਰੀਕਾ ਤੁਹਾਨੂੰ ਕਿਸੇ ਨੇ ਦੱਸਿਆ ਹੋਊਗਾ ਤੇ ਮੈਂ ਤੁਹਾਨੂੰ ਦੱਸਦੀ ਹਾਂ ਜੀ, ਤੁਸੀਂ ਨਾ ਸਰਦੀਆਂ ਦੇ ਵਿੱਚ ਪਰਾਂਠੇ ਜਦੋਂ ਵੀ ਬਣਾਉਣੇ ਆ ਤੇਲ ਦੇ ਬਣਾਇਆ ਕਰੋ, ਇਹਦੀ ਕੜੱਤਣ ਖਤਮ ਕਰ ਲੈਣੀ, ਬਿਲਕੁਲ ਵੀ ਨਹੀਂ ਪਤਾ ਲੱਗੂਗਾ ਤੁਸੀਂ ਪਰਾਂਠੇ ਕਾਹਦੇ ਨਾਲ ਬਣਾਏ ਆ। ਜੇ ਤੁਸੀਂ ਘਿਓ ਨਾਲ ਬਣਾਓਗੇ, ਘਿਓ ਦੇਖੋ ਜੀ ਜੰਮ ਜਾਂਦਾ ਹੈ, ਬੱਚਿਆਂ ਨੂੰ ਖਰਾਬ ਕਰਦਾ ਹੈ, ਇਸ ਕਰਕੇ ਤੁਸੀਂ ਪਰਾਂਠੇ ਇਹਦੇ ਨਾਲ ਬਣਾਇਆ ਕਰੋ। ਮੇਰੇ ਚੈਨਲ ਦੇ ਉੱਤੇ ਪਹਿਲਾਂ ਦੀਆਂ ਪਿਛਲੇ ਸਾਲ ਦੀਆਂ ਵੀਡੀਓਜ਼ ਵੀ ਪਈਆਂ, ਆਪਾਂ ਉਹਦੇ 'ਚ ਵੀ ਤੁਹਾਨੂੰ ਇਹੀ ਗੱਲ ਦੱਸਦੇ ਹੁੰਦੇ ਸੀਗੇ ਤੇ ਹੁਣ ਵੀ ਆਪਾਂ ਬਣਾਉਣ ਲੱਗੇ, ਹੁਣ ਵੀ ਆਪਾਂ ਤੁਹਾਨੂੰ ਦੱਸਿਆ ਹੈ। ਇਹਨੂੰ ਕਰਦੇ ਹਾਂ ਜੀ ਆਪਾਂ ਚੰਗੀ ਤਰ੍ਹਾਂ ਧੂਏਂ ਧਾਰ ਗਰਮ। ਤੇ ਇੱਧਰ ਦੇਖੋ ਜੀ, ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ। ਇਹ ਨਮਕ ਨੇ ਜਿੰਨਾ ਕੁ ਪਾਣੀ ਛੱਡਣਾ ਸੀਗਾ ਉਹ ਵੀ ਛੱਡ ਦਿੱਤਾ ਹੈ। ਦੇਖੋ ਜੀ, ਹੁਣ ਆਪਾਂ ਹੱਥ ਕਰ ਲਏ ਆਪਣੇ ਚੰਗੀ ਤਰ੍ਹਾਂ ਦੇ ਨਾਲ ਸਾਫ਼। ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਮੱਕੀ ਦਾ ਆਟਾ। ਆਪਾਂ ਮੱਕੀ ਦਾ ਆਟਾ ਆਪਣੇ ਪਰਿਵਾਰ ਦੇ ਹਿਸਾਬ ਨਾਲ ਲੈ ਲਵਾਂਗੇ ਤੇ ਨਮਕ ਮਿਰਚ ਤੁਸੀਂ ਦੇਖ ਕੇ ਪਾ ਲੈਣਾ ਜੀ, ਕਿਉਂਕਿ ਆਪਾਂ ਨੂੰ ਹਿਸਾਬ ਹੁੰਦਾ ਹੈ ਨਾ ਨਮਕ ਮਿਰਚ ਦਾ, ਇਸ ਕਰਕੇ ਆਪਾਂ ਪਹਿਲਾਂ ਜਿਹੜਾ ਪਾਇਆ ਏ ਤੇ ਤੁਸੀਂ ਦੇਖ ਕੇ ਪਾ ਲਿਓ ਜਿੰਨਾ ਕੁ ਤੁਹਾਡੇ ਘਰੇ ਖਾਂਦੇ ਆ। ਤੇ ਨਾ ਹੁਣ ਆ ਦੇਖੋ, ਜਿਹੜਾ ਪਾਣੀ ਛੱਡਿਆ ਸੀਗਾ ਹਨਾ ਨਮਕ ਪਾਉਣ ਤੋਂ ਬਾਅਦ ਸਬਜ਼ੀਆਂ ਨੇ, ਦੇਖੋ ਜੀ ਇਹਦੇ ਵਿੱਚ ਆਪਾਂ ਆਪਣਾ ਆਟਾ ਜਿਹੜਾ ਥੋੜਾ ਜਿਹਾ ਉਹ ਹੋ ਜਾਣਾ ਏ। ਫਿਰ ਨਾ ਇਸ ਤਰ੍ਹਾਂ ਆਟਾ ਜਿਹੜਾ ਆ ਜ਼ਿਆਦਾ ਪਤਲਾ ਨਹੀਂ ਹੁੰਦਾ ਹੈਗਾ, ਪਹਿਲਾਂ ਹੀ ਆਪਾਂ ਇਦਾਂ ਮਿਕਸ ਕਰ ਲੈਂਦੇ ਹੁੰਨੇ ਆ। ਜੇ ਤਾਂ ਤੁਸੀਂ ਇਸ ਤਰ੍ਹਾਂ ਬਣਾਉਂਦੇ ਆ ਤਾਂ ਠੀਕ ਹੈ, ਜੇ ਤੁਸੀਂ ਇਸ ਤਰ੍ਹਾਂ ਨਹੀਂ ਬਣਾਉਂਦੇ ਤਾਂ ਜ਼ਰੂਰ ਇਹ ਤਰੀਕਾ ਜਿਹੜਾ ਆ ਅਜਮਾ ਕੇ ਦੇਖਿਓ। ਦੇਖੋ ਇੱਧਰ ਆਪਾਂ ਨੇ ਸਾਰਾ ਆਟਾ ਚੰਗੀ ਤਰ੍ਹਾਂ ਦੇ ਨਾਲ ਲਿਆ ਜੀ ਮਿਲਾ, ਤੇ ਨਾ ਹੁਣ ਆਪਾਂ ਅੱਧਾ ਕੁ ਆਟਾ ਇਸ ਤਰ੍ਹਾਂ ਸਾਈਡ ਤੇ ਰੱਖ ਦਾਂਗੇ ਤੇ ਆਪਾਂ ਅੱਧੇ ਕੁ ਨੂੰ ਕੋਸਾ ਪਾਣੀ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਮਲ ਲਵਾਂਗੇ। ਇੱਧਰ ਦੇਖੋ ਜੀ, ਤੇਲ ਹੋ ਗਿਆ ਧੂਏਧਾਰ ਗਰਮ ਤੇ ਇੱਥੇ ਗੈਸ ਆਪਾਂ ਕਰ ਦੇਵਾਂਗੇ ਬੰਦ। ਤੇ ਇਹਦੇ ਵਿੱਚ ਆਪਾਂ ਆਟੇ ਵਿੱਚ ਪਹਿਲਾਂ ਥੋੜਾ ਜਿਹਾ ਪਾਣੀ ਪਾਵਾਂਗੇ, ਕਿਉਂਕਿ ਦੇਖੋ ਇਹ ਪਹਿਲਾਂ ਹੀ ਆਟਾ ਥੋੜਾ ਜਿਹਾ ਗਿੱਲਾ ਏ, ਇਸ ਕਰਕੇ ਨਾ ਆਪਾਂ ਨੇ ਉਨਾ ਕੁ ਹੀ ਪਾਣੀ ਪਾਉਣਾ ਤੇ ਇਹਨੂੰ ਨਾ ਬਹੁਤ ਜ਼ਿਆਦਾ ਪਤਲਾ ਜਿਹਾ ਨਹੀਂ ਕਰਨਾ, ਮਤਲਬ ਠੀਕ ਠੀਕ ਜਿਹਾ ਹੀ ਰੱਖਣਾ ਏ। ਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਨਾ ਆਪਾਂ ਨੇ ਮਲ ਲੈਣਾ ਹੈ ਜੀ। ਇਸ ਤਰ੍ਹਾਂ ਇਹ ਚੰਗੀ ਤਰ੍ਹਾਂ ਦੇ ਨਾਲ ਮਲਣਾ ਤਾਂ ਹੀ ਜਿਹੜੀ ਆਪਣੀ ਰੋਟੀ ਹੈ ਚੰਗੀ ਤਰ੍ਹਾਂ ਬਣ ਕੇ ਤਿਆਰ ਹੋਊਗੀ। ਤੇ ਇਦਾਂ ਇਹਨੂੰ ਇੱਕ ਇੱਕ ਜਿੰਦ ਇੱਕ ਜਾਨ ਕਰਨਾ ਹੈ ਜੀ ਚੰਗੀ ਤਰ੍ਹਾਂ ਦੇ ਨਾਲ। ਤੇ ਜਿਹੜਾ ਇੱਧਰੋਂ ਬਾਕੀ ਦਾ ਸੀਗਾ ਉਹ ਵੀ ਆਪਾਂ ਨੇ ਇਦਾਂ ਵਿੱਚ ਮਿਕਸ ਕਰ ਲੈਣਾ। ਇੱਕ ਵਾਰੀ ਸਾਰਾ ਇਕੱਠਾ ਜਿਹਾ ਕਰ ਲਈਏ ਆਪਾਂ ਇਹਨੂੰ, ਫਿਰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਲਦੇ ਹਾਂ। ਤੇ ਆਹ ਜਿਹੜਾ ਆ ਆਪਾਂ ਬਾਅਦ ਵਿੱਚ ਮਲਾਂਗੇ, ਫਿਰ ਪਤਲਾ ਪਤਲਾ ਜਿਹਾ ਪੈ ਜਾਂਦਾ ਹੈ ਜੀ ਆਟਾ। ਇਸ ਕਰਕੇ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੀਆਂ ਮੇਰੀਆਂ ਭੈਣਾਂ ਨੇ ਕਦੇ ਵੀ ਮੇਥੇ ਵਾਲੀ ਰੋਟੀ ਇਦਾਂ ਨਹੀਂ ਬਣਾਈ ਤਾਂ ਜ਼ਰੂਰ ਬਣਾ ਕੇ ਦੇਖਣਾ। ਇਹ ਵੀ ਮੇਰੀ ਵੀਡੀਓ ਉਹਨਾਂ ਭੈਣਾਂ ਲਈ ਆ ਜਿਨ੍ਹਾਂ ਨੇ ਕਦੇ ਵੀ ਇਹ ਟ੍ਰਿਕ, ਮਤਲਬ ਕਿ ਜਿਹੜੀ ਰੋਟੀ ਆ ਮਤਲਬ ਕਿ ਨਹੀਂ ਬਣਾਈ, ਉਹ ਜ਼ਰੂਰ ਇਹ ਤਰੀਕੇ ਨੂੰ ਅਜਮਾ ਕੇ ਦੇਖ ਲੈਣ ਤੇ ਪਹਿਲੀ ਵਾਰ ਵਿੱਚ ਹੀ ਬਿਲਕੁਲ ਪਰਫੈਕਟ ਰੋਟੀ ਬਣਾ ਕੇ ਤਿਆਰ ਕਰ ਲੈਣਗੀਆਂ ਭੈਣਾਂ। ਇੱਧਰ ਰੱਖ ਲਿਆ ਜੀ ਆਪਾਂ ਤਵਾ ਧੋ ਕੇ ਗੈਸ ਦੇ ਉੱਤੇ ਤੇ ਤੇਲ ਕੱਢ ਲਿਆ ਆਪਾਂ ਕੌਲੀ ਦੇ ਵਿੱਚ। ਦੇਖੋ ਜੀ, ਇੱਧਰ ਆਪਾਂ ਨੇ ਆਪਣਾ ਆਟਾ ਜਿਹੜਾ ਉਹ ਵੀ ਮਲ ਲਿਆ ਹੈ। ਬਸ ਆਪਣਾ ਤਵਾ ਹੋ ਜਵੇ ਗਰਮ, ਫਿਰ ਆਪਾਂ ਰੋਟੀ ਜਿਹੜੀ ਆ ਰੱਖਦੇ ਹਾਂ ਤਵੇ ਦੇ ਉੱਤੇ।
ਦੇਖੋ ਜੀ, ਇੱਧਰ ਆਪਾਂ ਹੁਣ ਲਵਾਂਗੇ ਪੇੜਾ। ਪੇੜਾ ਛੋਟਾ ਵੱਡਾ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣਾ ਹੈ। ਤੇ ਥੋੜ੍ਹਾ ਜਿਹਾ ਨਾ ਮੈਂ ਹੱਥ ਨੂੰ ਪਾਣੀ ਜਿਹਾ ਲਗਾ ਲਿਆ ਸੀ। ਤੇ ਇੱਥੇ ਮੈਂ ਤੁਹਾਨੂੰ ਆਟਾ ਦਿਖਾ ਦੇਵਾਂ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ ਆਪਾਂ ਨੇ, ਇਸ ਤਰ੍ਹਾਂ ਦਾ ਆਟਾ ਹੋਣਾ ਚਾਹੀਦਾ ਹੈ। ਤੇ ਇਸ ਤਰ੍ਹਾਂ ਹੁਣ ਆਪਾਂ ਰੋਟੀ ਨੂੰ ਵਧਾ ਲਵਾਂਗੇ। ਦੇਖੋ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਵਧਾਵਾਂਗੇ, ਇੱਦਾਂ ਨਾ ਉਂਗਲਾਂ ਦੀਆਂ ਇੱਦਾਂ ਸਹਾਇਤਾ ਦੇ ਨਾਲ ਇਹਨੂੰ ਆਪਾਂ ਨੇ ਵਧਾ ਲੈਣਾ ਹੈ ਜੀ। ਹਰ ਇੱਕ ਦਾ ਆਪਣਾ ਆਪਣਾ ਸਟਾਈਲ ਹੁੰਦਾ ਹੈ, ਪਰ ਜਿਸ ਤਰ੍ਹਾਂ ਮੈਂ ਬਣਾਉਂਦੀ ਹਾਂ ਮੈਂ ਤੁਹਾਡੇ ਨਾਲ ਉਹੀ ਤਰੀਕਾ ਸ਼ੇਅਰ ਕਰਦੀ ਹਾਂ। ਦੇਖੋ ਜੀ, ਆਪਾਂ ਰੋਟੀ ਲਈ ਹੈ ਵਧਾ ਤੇ ਇਹਨੂੰ ਹੁਣ ਆਪਾਂ ਪਾਵਾਂਗੇ ਤਵੇ ਦੇ ਉੱਤੇ। ਤਵੇ ਦੇ ਉੱਤੇ ਆਪਾਂ ਰੋਟੀ ਪਾ ਦਿੱਤੀ ਹੈ ਤੇ ਸੇਕ ਆਪਾਂ ਮੀਡੀਅਮ 'ਚ ਕਰ ਲਿਆ। ਜੇ ਤਾਂ ਆਪਾਂ ਫੁੱਲ ਸੇਕ ਦੇ ਉੱਤੇ ਪਕਾਵਾਂਗੇ ਤਾਂ ਜਿਹੜਾ ਪਰਾਂਠਾ ਹੈ ਆਪਣਾ ਸੜ ਜਾਵੇਗਾ, ਇਸ ਕਰਕੇ ਨਾ ਆਪਾਂ ਮੀਡੀਅਮ ਸੇਕ ਦੇ ਉੱਤੇ ਹੀ ਇਹਨੂੰ ਪਕਾਉਣਾ ਹੈ। ਫਿਰ ਵਿੱਚੋਂ ਵੀ ਚੰਗੀ ਤਰ੍ਹਾਂ ਦੇ ਨਾਲ ਪਰਾਂਠਾ ਜਿਹੜਾ ਇਹ ਪੱਕ ਜਾਂਦਾ, ਵਿੱਚੋਂ ਕੱਚਾ ਨਹੀਂ ਰਹਿੰਦਾ। ਤੇ ਇੰਨੇ ਇੱਧਰ ਆਪਾਂ ਅਗਲੇ ਪੇੜੇ ਨੂੰ ਤੋੜ ਕੇ ਇਸ ਤਰ੍ਹਾਂ ਥੋੜ੍ਹਾ ਜਿਹਾ ਮਲ ਲਵਾਂਗੇ। ਜੇ ਤੁਹਾਡੇ ਕੋਲ ਰੋਟੀ ਨਹੀਂ ਜੁੜਦੀ ਨਾ ਤਾਂ ਤੁਸੀਂ ਇਸ ਤਰ੍ਹਾਂ ਮਲ ਲਿਆ ਕਰੋ ਜੀ। ਦੇਖੋ, ਇਹ ਆਪਾਂ ਨੇ ਕਰਕੇ ਰੱਖ ਲਿਆ ਇਹ ਤਿਆਰ ਇੱਧਰ। ਤੇ ਇੰਨੇ ਆਪਣਾ ਉੱਧਰ ਜਿਹੜੀ ਦੂਜੀ ਰੋਟੀ ਉਹਨੂੰ ਦੇਖ ਲੈਂਦੇ ਹਾਂ। ਦੇਖੋ, ਇੱਥੇ ਨਾ ਆਪਾਂ ਨੇ ਇਸ ਤਰ੍ਹਾਂ ਦੇਖ ਲੈਣਾ ਹੈ, ਜਦ ਚੱਕ ਹੁੰਦੀ ਆ ਰੋਟੀ ਤਾਂ ਦੇਖ ਲਓ ਜੀ, ਇਹ ਮਤਲਬ ਕਿ ਇੱਧਰਲੀ ਸਾਈਡ ਤੋਂ ਹੋ ਗਈ ਆ। ਤੇ ਹੁਣ ਦੂਜਾ ਪਾਸਾ ਇਹਨੇ ਸਿੱਕਦਾ ਹੈ, ਇੰਨੇ ਨੂੰ ਨਾ ਆਪਾਂ ਇਹਨੂੰ ਤੇਲ ਲਗਾ ਲੈਂਦੇ ਹਾਂ। ਤੇ ਥੋੜ੍ਹਾ ਜਿਹਾ ਤੇਲ ਆਪਾਂ ਇੱਦਾਂ ਸਾਈਡਾਂ 'ਤੇ ਵੀ ਪਾ ਦੇਵਾਂਗੇ। ਦੇਖੋ, ਥੋੜ੍ਹੀ ਦੇਰ ਹੋ ਗਈ ਆ, ਉਧਰ ਵੀ ਸੇਕ ਲੱਗ ਗਿਆ ਏ। ਤੇ ਪਾਸਾ ਲਵਾਂਗੇ ਆਪਾਂ ਪਲਟ ਤੇ ਆਪਾਂ ਇੱਧਰ ਵੀ ਲਗਾ ਦਾਂਗੇ ਤੇਲ। ਤੇ ਆਪਾਂ ਮੀਡੀਅਮ ਜਿਹੇ ਸੇਕ ਦੇ ਉੱਤੇ ਇਹਨੂੰ ਅਲਟ ਪਲਟ ਕਰਦੇ ਹੋਏ ਸੇਕਾਂਗੇ। ਕੱਚਾ ਜਿਹਾ ਆਪਾਂ ਪਰਾਂਠਾ ਜਿਹੜਾ ਇਹ ਨਹੀਂ ਤਾਰਨਾ, ਚੰਗੀ ਤਰ੍ਹਾਂ ਸੇਕਾਂਗੇ ਇਹਨੂੰ। ਕਿਉਂਕਿ ਦੇਖੋ, ਅਗਰ ਆਪਾਂ ਚੁੱਲ੍ਹੇ 'ਤੇ ਬਣਾਉਂਦੇ ਆ ਹੈ ਨਾ, ਪਰਾਂਠੇ ਨਹੀਂ ਬਣਾਉਂਦੇ ਤਾਂ ਆਪਾਂ ਚੁੱਲ੍ਹੇ ਦੇ ਉੱਤੇ ਵੀ ਮਤਲਬ ਕਿ ਅੱਗ ਦੇ ਉੱਤੇ ਇਹਨਾਂ ਨੂੰ ਸੇਕ ਲੈਂਦੇ ਹੁੰਦੇ ਆ, ਉਹ ਵੀ ਬਹੁਤ ਵਧੀਆ ਲੱਗਦੇ ਆ ਬਿਨਾਂ ਘਿਓ ਤੋਂ, ਮਤਲਬ ਅੱਗ ਵਿੱਚ ਰਾੜੇ ਹੋਏ। ਤੇ ਇਹ ਦੇਖੋ, ਹੁਣ ਆਪਾਂ ਗੈਸ ਦੇ ਉੱਤੇ ਨਹੀਂ ਇਹਨਾਂ ਨੂੰ ਸੇਕਣਾ ਸੀਗਾ, ਇਸ ਕਰਕੇ ਨਾ ਆਪਾਂ ਤਵੇ ਦੇ ਉੱਤੇ ਹੀ ਥੱਲ ਪਥੱਲ ਕਰਕੇ ਇਹਨਾਂ ਨੂੰ ਪਕਾ ਲਾਂਗੇ ਚੰਗੀ ਤਰ੍ਹਾਂ ਦੇ ਨਾਲ। ਦੇਖੋ ਜੀ, ਪਰਾਂਠਾ ਆਪਣਾ ਚੰਗੀ ਤਰ੍ਹਾਂ ਦੇ ਨਾਲ ਪੱਕ ਗਿਆ, ਇਹਨੂੰ ਹੁਣ ਆਪਾਂ ਉਤਾਰ ਲਵਾਂਗੇ। ਤੇ ਦੂਜੇ ਪਰਾਂਠੇ ਨੂੰ ਆਪਾਂ ਉਸੇ ਤਰੀਕੇ ਦੇ ਨਾਲ ਵਧਾ ਕੇ ਉੱਦਾਂ ਹੀ ਆਪਾਂ ਪਾ ਦੇਵਾਂਗੇ ਜੀ। ਵੀਡੀਓ ਹੋ ਜਾਣੀ ਹੈ ਬਹੁਤ ਜ਼ਿਆਦਾ ਲੰਬੀ, ਤੇ ਇਸ ਕਰਕੇ ਨਾ ਆਪਾਂ ਤੁਹਾਨੂੰ ਬਸ ਤਰੀਕਾ ਹੀ ਦੱਸਣਾ ਸੀਗਾ ਜੀ। ਜੇ ਤੁਹਾਡੇ ਕੋਲੋਂ ਨਾ ਇੱਦਾਂ ਨਹੀਂ ਬਣਦੀ ਰੋਟੀ, ਵੈਸੇ ਤਾਂ ਬਣ ਜੂਗੀ, ਠੀਕ ਹੈ ਜੀ, ਜੇ ਨਹੀਂ ਬਣਦੀ ਤੁਸੀਂ ਲਿਫਾਫੇ ਦੇ ਉੱਤੇ ਵੀ ਬਣਾ ਸਕਦੇ ਹੋ, ਪਰ ਆਪਾਂ ਤਾਂ ਇਸ ਤਰ੍ਹਾਂ ਹੀ ਬਣਾ ਲੈਂਦੇ ਹੁੰਦੇ ਹਾਂ।
ਉਧਰ ਆਪਾਂ ਦੂਜੀ ਰੋਟੀ ਰੱਖ ਦਿੱਤੀ ਹੈ ਜੀ ਤਵੇ ਦੇ ਉੱਤੇ, ਤੇ ਇੱਧਰ ਆਪਾਂ ਹੁਣ ਇਹ ਵਾਲੀ ਜਿਹੜੀ ਰੋਟੀ ਆਪਾਂ ਬਣਾਈ ਹੈ ਕਰਾਂਗੇ ਜੀ ਆਪਾਂ ਸਰਵ। ਇੱਧਰ ਆਪਾਂ ਦਹੀਂ ਪਾ ਲਿਆ ਹੈ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਥੋੜੀ ਜਿਹੀ ਕਾਲੀ ਮਿਰਚ ਤੇ ਇਹ ਆਪਾਂ ਦੇ ਦਾਂਗੇ ਹੁਣ ਖਾਣ ਦੇ ਲਈ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਰੋਟੀ ਕੁਛ ਇਸ ਤਰ੍ਹਾਂ ਦੀ ਬਣ ਕੇ ਤਿਆਰ ਹੋਈ ਆ। ਤੇ ਇੱਧਰ ਆਪਾਂ ਦੂਜੀ ਰੋਟੀ ਦੇਖ ਲੈਂਦੇ ਆ। ਦੇਖੋ ਜੀ, ਇੱਧਰਲੀ ਸਾਈਡ ਤੋਂ ਇਹ ਸਿੱਕ ਗਈ ਹੈ, ਸੇਕ ਮੀਡੀਅਮ ਆ। ਤੇ ਇੱਧਰ ਵੀ ਆਪਾਂ ਹੁਣ ਤੇਲ ਲਗਾ ਲਵਾਂਗੇ ਉਸੇ ਤਰੀਕੇ ਦੇ ਨਾਲ। ਇਦਾਂ ਥੋੜਾ ਜਿਹਾ ਸਾਈਡਾਂ ਤੋਂ ਪਾ ਦੇਵਾਂਗੇ। ਉਸੇ ਤਰੀਕੇ ਦੇ ਨਾਲ ਇਹਦਾ ਵੀ ਆਪਾਂ ਪਾਸਾ ਜਿਹੜਾ ਆ ਪਲਟ ਦੇਵਾਂਗੇ ਤੇ ਇਹਨੂੰ ਵੀ ਆਪਾਂ ਸੇਕ ਲਵਾਂਗੇ। ਦੇਖੋ ਜੀ, ਜਿੰਨੇ ਨੂੰ ਉਹ ਵਾਲੀ ਰੋਟੀ ਜਿਹੜੀ ਆਪਣੀ ਸਿੱਕ ਕੇ ਤਿਆਰ ਹੋ ਰਹੀ ਹੈ, ਓਨੇ ਨੂੰ ਆਪਾਂ ਆਹ ਵਾਲੀ ਵੀ ਤਿਆਰ ਕਰ ਲਈ ਹੈ। ਵੀਡੀਓ ਹੋ ਜਾਣੀ ਹੈ ਬਹੁਤ ਜ਼ਿਆਦਾ ਲੰਬੀ। ਤੇ ਦੇਖੋ, ਮੈਂ ਸਾਰੀਆਂ ਰੋਟੀਆਂ ਬਣਾ ਕੇ ਤਾਂ ਤੁਹਾਨੂੰ ਦਿਖਾ ਨਹੀਂ ਸਕਦੀ, ਕਿਉਂਕਿ ਮੈਂ ਦੇਣੀ ਆ ਨਾਲ ਦੀ ਨਾਲ ਗਰਮ ਗਰਮ ਖਾਣ ਦੇ ਲਈ ਸਾਰਿਆਂ ਨੂੰ। ਤੇ ਇਸ ਕਰਕੇ ਹੁਣ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਤੇ ਆਹ ਵਾਲੀ ਜਿਹੜੀ ਰੋਟੀ ਆਪਾਂ ਬਣਾ ਲਈ ਹੈ ਜੀ, ਤੇ ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਤੇ ਇਸੇ ਤਰੀਕੇ ਦੇ ਨਾਲ ਆਪਾਂ ਨੇ ਆਹ ਵਾਲੀ ਰੋਟੀ ਪਾ ਲਈ ਹੈ ਤੇ ਇਸੇ ਤਰੀਕੇ ਦੇ ਨਾਲ ਸਾਰੀਆਂ ਬਣਾ ਲਾਂਗੇ। ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਨਾ ਭੁੱਲਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।